ਲੈ ਦੋਸਤੋ, ਜਦੋਂ ਕਿਸੇ ਪਰਿਵਾਰ ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਮਿਹਰ ਹੁੰਦੀ ਹੈ ਨਾ, ਤਾਂ ਉਸ ਪਰਿਵਾਰ ਦੇ ਵਿਚਾਰ ਕਿਸ ਤਰ੍ਹਾਂ ਦੇ ਹੁੰਦੇ ਨੇ, ਆਜੋ ਸੁਣਦੇ ਹਾਂ ਗੀਤ ਰਾਹੀਂ। ਤੇ ਮੇਰੇ ਨਾਲ ਨੇ ਮਨਪ੍ਰੀਤ ਜੀ ਥਰਾਜਵਾਲਾ। ਗੱਲ ਸੁਣ ਤੂੰ ਮੇਰੇ ਹਾਣ ਦਿਆ, ਮੇਰੇ ਦਿਲ ਦੀਆਂ ਗੱਲਾਂ ਜਾਣ ਦਿਆ। ਗੱਲ ਸੁਣ ਤੂੰ ਮੇਰੇ ਹਾਣ ਦਿਆ, ਮੇਰੇ ਦਿਲ ਦੀਆਂ ਗੱਲਾਂ ਜਾਣ ਦਿਆ। ਮੈਂ ਮੇਕਅਪ ਕਰਨਾ ਛੱਡ ਦਿੱਤਾ, ਸਾਦਾ ਜਿਹਾ ਟਾਈਮ ਟਪਾਵਾਂਗੇ। ਆਪਾਂ ਦੋਨੋਂ ਅਨਪੜ੍ਹ ਸਾਥੀ ਵੇ, ਬੱਚਿਆਂ ਨੂੰ ਖੂਬ ਪੜ੍ਹਾਵਾਂਗੇ। ਆਪਾਂ ਦੋਨੋਂ ਅਨਪੜ੍ਹ ਸਾਥੀ ਵੇ, ਬੱਚਿਆਂ ਨੂੰ ਖੂਬ ਪੜ੍ਹਾਵਾਂਗੇ। ਤੂੰ ਗੱਲ ਸਿਆਣੀ ਕੀਤੀ ਨੀ, ਮੇਰੀ ਲਹਿ ਗਈ ਸਾਰੀ ਪੀਤੀ ਨੀ। ਤੂੰ ਗੱਲ ਸਿਆਣੀ ਕੀਤੀ ਨੀ, ਮੇਰੀ ਲਹਿ ਗਈ ਸਾਰੀ ਪੀਤੀ ਨੀ। ਅੱਜ ਤੋਂ ਮੈਂ ਵੀ ਪੀਣੀ ਛੱਡ ਦਿੱਤੀ, ਹੁਣ ਤੇਰੇ ਹੀ ਬੋਲ ਪਗਾਵਾਂਗੇ। ਆਪਾਂ ਦੋਨੋਂ ਅਨਪੜ੍ਹ ਬੱਲੀਏ ਨੀ, ਬੱਚਿਆਂ ਨੂੰ ਖੂਬ ਪੜ੍ਹਾਵਾਂਗੇ। ਆਪਾਂ ਦੋਨੋਂ ਅਨਪੜ੍ਹ ਬੱਲੀਏ ਨੀ, ਬੱਚਿਆਂ ਨੂੰ ਖੂਬ ਪੜ੍ਹਾਵਾਂਗੇ।
ਹੁਣ
ਹੁਣ ਤੂੰ ਵੀ ਸਿਆਣਾ ਬਣ ਮਿੱਤਰਾ, ਤੇ ਮੈਂ ਵੀ ਸਿਆਣੀ ਬਣ ਜੂਗੀ। ਜੇ ਬੱਚੇ ਆਪਣੇ ਪੜ੍ਹ ਲਿਖ ਗਏ, ਇਹਨਾਂ ਦੀ ਜ਼ਿੰਦਗੀ ਬਣ ਜੂਗੀ। ਜੇ ਬੱਚੇ ਆਪਣੇ ਪੜ੍ਹ ਲਿਖ ਗਏ, ਇਹਨਾਂ ਦੀ ਜ਼ਿੰਦਗੀ ਬਣ ਜੂਗੀ। ਉੱਠ ਅੰਮ੍ਰਿਤ ਵੇਲੇ ਤੜਕੇ ਵੇ, ਗੁਰੂ ਘਰ ਵਿੱਚ ਸੀਸ ਝੁਕਾਵਾਂਗੇ। ਆਪਾਂ ਦੋਨੋਂ ਅਨਪੜ੍ਹ ਸਾਥੀ ਵੇ, ਬੱਚਿਆਂ ਨੂੰ ਖੂਬ ਪੜ੍ਹਾਵਾਂਗੇ। ਆਪਾਂ ਦੋਨੋਂ ਅਨਪੜ੍ਹ ਸਾਥੀ ਵੇ, ਬੱਚਿਆਂ ਨੂੰ ਖੂਬ ਪੜ੍ਹਾਵਾਂਗੇ। ਤੇਰੇ ਬੋਲ ਸੁਲੱਖਣੇ ਹੋਣ ਬਿੱਲੋ, ਦਿਨ ਰਾਤ ਮੈਂ ਕਰੂੰ ਕਮਾਈ ਨੀ। ਤੂੰ ਕਰਦਾ ਆਪੇ ਕੰਮ ਕਰ ਲਈ, ਬੱਚੇ ਤਾਂ ਕਰਨ ਪੜ੍ਹਾਈ ਨੀ। ਤੂੰ ਕਰਦਾ ਆਪੇ ਕੰਮ ਕਰ ਲਈ, ਬੱਚੇ ਤਾਂ ਕਰਨ ਪੜ੍ਹਾਈ ਨੀ। ਗੁਰਲਾਲ ਲੂਲਬਾਈ ਵਾਂਗੂ ਨੀ, ਬੱਚਿਆਂ ਨੂੰ ਅਫਸਰ ਲਾਵਾਂਗੇ।
ਆਪਾਂ ਦੋਨੋਂ ਅਨਪੜ੍ਹ ਬੱਲੀਏ ਨੀ, ਬੱਚਿਆਂ ਨੂੰ ਖੂਬ ਪੜਾਵਾਂਗੇ। ਆਪਾਂ ਦੋਨੋਂ ਅਨਪੜ੍ਹ ਬੱਲੀਏ ਨੀ, ਬੱਚਿਆਂ ਨੂੰ ਖੂਬ ਪੜਾਵਾਂਗੇ।